ਬਲਾਕ ਹਰਦਾਸਪੁਰ ਵੱਲੋਂ ਐਮਐਸਜੀ ਗੁਰਮੰਤਰ ਭੰਡਾਰਾ ਬੜੀ ਧੂਮਧਾਮ ਨਾਲ ਪਿੰਡ ਲੰਗ ਵਿਖੇ ਮਨਾਇਆ ਗਿਆ। derasachasauda ਦੀ ਪ੍ਰੇਰਣਾ ਸਦਕਾ ਪੰਜ ਪਰਿਵਾਰਾਂ ਨੂੰ ਰਾਸ਼ਨ ਵੀ ਦਿੱਤਾ ਗਿਆ। derasachasauda ਦੀਆਂ ਪਵਿੱਤਰ ਸਿੱਖਿਆਵਾਂ ਤੇ ਚੱਲਦਿਆਂ ਜ਼ਿਲ੍ਹਾ ਪਟਿਆਲਾ ਦੇ ਬਲਾਕ ਹਰਦਾਸਪੁਰ ਨੇ ਪੰਜ ਪਰਿਵਾਰਾਂ ਨੂੰ ਰਾਸ਼ਨ ਵੰਡਿਆ। ਇਸ ਮੌਕੇ ਬਲਾਕ ਪ੍ਰੇਮੀ ਸੇਵਕ ਧਰਮਿੰਦਰ ਇੰਸਾ ਨੇ ਦੱਸਿਆ ਕਿ ਅੱਜ ਪਵਿੱਤਰ ਐਮਐਸਜੀ ਗੁਰਮੰਤਰ ਭੰਡਾਰਾ ਦੀ ਨਾਮ ਚਰਚਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਾਧ ਸੰਗਤ ਪਹੁੰਚੀ ਅਤੇ ਕਵਿਰਾਜ ਵੀਰਾਂ ਨੇ ਸੋਹਣੇ ਸੋਹਣੇ ਸ਼ਬਦ ਲਗਾ ਕੇ ਸਾਧ ਸੰਗਤ ਨੂੰ ਝੂਮਣ ਲਾ ਦਿੱਤਾ। ਉਹਨਾਂ ਕਿਹਾ ਕਿ ਹਜ਼ੂਰ ਪਿਤਾ ਜੀ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਬਲਾਕ ਹਰਦਾਸਪੁਰ ਦੀ ਸਾਧ ਸੰਗਤ ਨੇ ਪੰਜ ਅਤੀ ਜ਼ਰੂਰਤਮੰਦ ਪਰਿਵਾਰਾਂ ਨੂੰ ਖਾਣ ਪੀਣ ਲਈ ਰਾਸ਼ਨ ਵੰਡਿਆ। ਉਹਨਾਂ ਕਿਹਾ, ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ ਡੇਰਾ ਸ਼ਰਧਾਲੂ ਹਮੇਸ਼ਾ ਹੀ ਲੋੜਵੰਦਾਂ ਦੀ ਮਦਦ ਲਈ ਅੱਗੇ ਆਉਂਦੇ ਰਹਿੰਦੇ ਹਨ। ਇਸ ਮੌਕੇ ਲੰਗ ਪਿੰਡ ਦੇ ਸਰਪੰਚ ਸੁੱਚਾ ਸਿੰਘ ਲੰਗ ਵੀ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ। ਪਿੰਡ ਦੇ ਸਰਪੰਚ ਸੁੱਚਾ ਸਿੰਘ ਲੰਗ ਨੇ ਕਿਹਾ ਕਿ derasachasauda ਦੀ ਪ੍ਰੇਮੀ ਵੀਰਾਂ ਨੇ ਪਹਿਲਾਂ ਸਾਡੇ ਲ- ਪਿੰਡ ਵਿੱਚ ਦੋ ਮਕਾਨ ਵੀ ਬਣਾ ਕੇ ਦਿੱਤੇ ਹਨ, ਜੋ ਕਿ ਲੋਕਾਂ ਲਈ ਪ੍ਰੇਰਨਾਦਾਇਕ ਬਣ ਗਏ ਹਨ। ਉਹਨਾਂ ਪੂਜਨੀ ਗੁਰੂ ਜੀ ਦੀ ਭਰਪੂਰ ਸ਼ਲਾਘਾ ਕਰਦਿਆਂ ਕਿਹਾ ਕਿ ਅਜਿਹੇ ਸੇਵਾਦਾਰ ਲੋਕਾਂ ਦੀ ਸੇਵਾ ਲਈ ਦਿਨ ਰਾਤ ਇੱਕ ਕਰ ਰਹੇ ਹਨ। ਉਹਨਾਂ ਕਿਹਾ ਕਿ ਅਸੀਂ ਡੇਰਾ ਪ੍ਰੇਮੀ ਡੇਰਾ ਪ੍ਰੇਮੀਆਂ ਦੇ ਨਾਲ ਹਰ ਸਮੇਂ ਉਹਨਾਂ ਦੇ ਨਾਲ ਖੜੇ ਹਾਂ।
ਹਾਂਜੀ, ਕੰਮ ਬਹੁਤ ਵਧੀਆ ਹੋਏ ਨੇ। ਮਤਲਬ ਮਕਾਨ ਬਣਾਇਆ ਹਰ ਹਰਪਾਲ ਮਹੰਤ ਦਾ, ਪ੍ਰੇਮੀ ਆ ਬੰਦਾ ਤੁਹਾਡਾ ਰਿਹਾ ਉਹ।
ਹਾਂਜੀ।
ਉਹਨੇ ਇੱਕੋ ਦਿਨ ਚ ਬਣਾ ਕੇ ਉਹਨੂੰ ਦਿਆ, ਉਹਨੂੰ ਬਹੁਤ ਹ- ਸਹਾਰਾ ਲੱਗਿਆ, ਮਤਲਬ ਬਹੁਤ ਨਹੀਂ ਬਿਲਕੁਲ ਬੰਦਾ ਗਰੀਬੀ ਦਾ, ਉਹ ਗਰੀਬੀ ਦਾ।
ਨਹੀਂ, ਇਹਨਾਂ ਅ, ਕਿੰਨੇ ਟਾਈਮ ਦੇ ਵਿੱਚ ਕਿੰਨੇ ਮਕਾਨ ਬਣਾ ਦਿੱਤੇ ਨੇ ਤੁਹਾਡੇ ਪਿੰਡ 'ਚ?
ਸਾਡੇ ਦੋ ਬਣੇ, ਦੋ ਬਣੇ ਨੇ ਜੀ।
ਅੱਛਾ ਜੀ। ਕਿੰਨੀ ਕੁ ਸੰਗਤ ਲੱਗੀ ਡੇਰਾ ਪ੍ਰੇਮੀਆਂ ਦੇ, ਕਿੰਨੀ ਕੁ ਸੰਗਤ ਲੱਗੀ ਹੋਣੀ ਆ?
ਦੋ ਦਿਨ ਚ, ਦੋ ਦਿਨ, ਦੋ ਦਿਨ ਚ। ਸੰਗਤ ਤਾਂ ਬਹੁਤ ਲੱਗਦੀ ਹੈ, ਸੰਗਤ ਤਾਂ ਉੱਥੇ ਬਾਰੀ ਨਹੀਂ ਆਈ ਇਹਨਾਂ ਦੇਖੇ ਨੇ ਮੈਂ ਇੱਧਰ ਆਪਣੇ ਨਾਲੇ ਮਕਾਨ ਹੈ ਕਰਦਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ ਜੀ ਹਾਂ, ਇੰਨੀ ਸੰਗਤ। ਪ੍ਰੇਮੀਆਂ ਬਾਰੇ ਵਧੀਆ ਹੀ ਕਹਿਣਾ ਚਾਹੁੰਦੇ ਹਾਂ ਜੀ, ਰੱਬ ਦਾ ਨਾਮ ਹੈ ਇਹ, ਬਹੁਤ ਚੰਗੀ ਲਾਈਨ ਹੈ, ਵਧੀਆ। ਮੈਂ ਤਾਂ ਇਹ ਕਹਿਣਾ ਵੀ ਬਹੁਤ ਚੰਗੀ ਸੇਵਾ ਜਿੰਨੀ ਹੋ ਜੇ ਚੰਗੀ ਹੈ, ਜੁੱਟ ਕੇ ਆਪਣੀ ਕੋਈ ਵਹਿਮ ਨਹੀਂ, ਆਪਾਂ ਪਰਮਾਤਮਾ ਨਾਲ ਇੱਕੋ ਆ ਸਾਰਾ ਇਹ ਇਹ ਜਿਹੀ ਗੱਲ ਨਹੀਂ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਐਮਐਸਜੀ ਗੁਰਮੰਤਰ ਮਹੀਨੇ ਨੂੰ ਮੁੱਖ ਰੱਖਦਿਆਂ ਬਲਾਕ ਹਰਦਾਸਪੁਰ ਵੱਲੋਂ ਪਿੰਡ ਲੰਗ ਦੇ ਵਿੱਚ ਨਾਮ ਚਰਚਾ ਕੀਤੀ ਗਈ। ਇਹ ਨਾਮ ਚਰਚਾ ਸਫਲਤਾਪੂਰਨ ਪੂਰੀ ਹੋਈ ਅਤੇ ਇਸ ਨਾਮ ਚਰਚਾ ਦੇ ਵਿੱਚ ਚਾਰ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਗਿਆ, ਜੋ ਕਿ ਅਤੀ ਗਰੀਬ ਸਨ।
ਸੋ ਬੇਨਤੀ ਇਹ ਹੈ ਵੀ ਇਹ ਸਾਧ ਸੰਗਤ ਜਿਹੜੀ ਹੈਗੀ ਹੈ, ਇਹ ਸਾਰੀ ਮਾਨਵਤਾ ਭਲਾਈ ਦੇ ਕੰਮ ਕਰਦੀ ਰਹੇ ਤੇ ਇਸੇ ਤਰ੍ਹਾਂ ਸਤਿਗੁਰ ਦਾ ਨਾਮ ਰੋਸ਼ਨ ਕਰਦੀ ਰਹੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।